ਸੋ ਬਿਲਕੁਲ ਇੱਕ ਕਾਉਂਸਲਰ ਦਾ ਕੰਮ ਹੁੰਦਾ ਵਾ ਕਿ ਇਲਾਕੇ ਦੀ ਡਿਵੈਲਪਮੈਂਟ ਕਰਨਾ ਔਰ ਇੱਕ ਐਮਐਲਏ ਦਾ ਕੰਮ ਹੁੰਦਾ ਉਸ ਡਿਵੈਲਪਮੈਂਟ ਨੂੰ ਅੱਗੇ ਲੈ ਕੇ ਜਾਣਾ ਔਰ ਇੱਕ ਐਮਪੀ ਦਾ ਕੰਮ ਹੁੰਦਾ ਕਿ ਵੱਡੇ ਵੱਡੇ ਪ੍ਰੋਜੈਕਟ ਤੇ ਫੰਡ ਲਿਆਉਣਾ ਗੁਰੂ ਨਗਰੀ ਲਈ। ਸੋ ਇੱਥੇ ਇੱਕ ਛੋਟੀ ਉਮਰੀ ਦਾ ਵੱਡਾ ਕੰਮ ਜਿਹੜਾ ਵਾ ਬਿਲਕੁਲ ਜਸਪ੍ਰੀਤ ਸਿੰਘ ਗੈਰੀ ਆ, ਜਿਨ੍ਹਾਂ ਨੇ ਵਾਰਡ ਨੰਬਰ 65 ਦੇ ਇਲਾਕਾ ਗੁਰੂ ਅਰਜਨ ਦੇਵ ਨਗਰ ਜਿਹੜਾ ਹੈਗਾ ਵਾ, ਉੱਥੇ ਜਿਹੜੇ ਆ ਵੱਡੇ ਵੱਡੇ ਕੰਮ ਕੀਤੇ ਆ, ਚਾਹੇ ਹਾਈ ਟੈਂਸ਼ਨ ਤਾਰਾਂ ਹੋਵੇ, ਸੀਵਰੇਜ ਦਾ ਕੰਮ ਹੋਵੇ ਜਾਂ ਸੜਕਾਂ ਦਾ ਕੰਮ ਹੋਵੇ ਜਾਂ ਲੋਕਾਂ ਦੇ ਜਿਹੜੇ ਕੰਮ ਹੋਣ, ਲੋਕ ਵੀ ਨਾਲ ਖੜੇ ਆ। ਔਰ ਇਹ ਉਹ ਲੋਕ ਨੇ ਜਿਹੜੇ ਕਿ ਬਿਲਕੁਲ ਇੱਕ ਸੀਨੀਅਰ ਲੋਕ ਹੈਗੇ ਨੇ, ਜਿਹੜੇ ਕਿ ਇਸ ਬੱਚੇ ਦੀ ਜਿਹੜੀ ਆ ਬਿਲਕੁਲ ਜਿਹੜੀ ਉਮਰ ਵੀ ਛੋਟੀ ਹੈਗੀ ਆ, ਉਸ ਨੂੰ ਹੌਸਲਾ ਅਫਜ਼ਾਈ ਕਰ ਰਹੇ ਔਰ ਲਗਾਤਾਰ ਉਹਦੇ ਕੰਮ ਨੂੰ। ਸੋ ਗੈਰੀ ਨਾਲ ਗੱਲ ਕਰਦੇ ਆ। ਸੋ ਜਸਪ੍ਰੀਤ ਜੀ, ਕਿਹੜੇ ਕਿਹੜੇ ਕੰਮ, ਕਿਉਂਕਿ ਉਮਰ ਛੋਟੀ ਹੈ ਲੇਕਿਨ ਕੰਮ ਵੱਡੇ ਆ?
ਸਤਿ ਸ਼੍ਰੀ ਅਕਾਲ ਜੀ। ਪਹਿਲੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਕਿ ਤੁਸੀਂ ਮੇਰੇ ਵਾਸਤੇ ਇੱਥੇ ਟਾਈਮ ਕੱਢ ਕੇ ਆ ਰਹੇ ਤੇ ਸਮੂਹ ਇਲਾਕਾ ਨਿਵਾਸੀਆਂ ਦਾ ਮੈਂ ਧੰਨਵਾਦ ਕਰਦਾ ਕਿ ਹੁਣ ਜੋ ਵੀ ਅੱਜ ਕੱਲ੍ਹ ਦੀ ਸਰਕਾਰ ਦੇ ਵਿੱਚ ਹੋ ਰਿਹਾ, ਨਾ ਸਾਡੀਆਂ ਇੱਥੇ ਕੂੜੇ ਦੀ ਲਿਫਟਿੰਗ ਹੋ ਰਹੀ ਚੰਗੀ ਤਰ੍ਹਾਂ, ਸੜਕਾਂ ਟੁੱਟੀਆਂ ਪਈਆਂ, ਸਾਰਾ ਕੁਛ ਕਿੰਨਾ ਖਰਾਬ ਆ। ਔਰ ਤਾਰਾਂ ਦਾ ਵੇਖੋ ਕਿੱਡਾ ਬੁਰਾ ਹਾਲ ਹੈ। ਔਰ ਇੱਥੇ ਬਹੁਤ ਚਿਰ ਤੋਂ ਸਮੱਸਿਆ ਆ ਰਹੀ ਵੀ ਅਸੀਂ ਰਾਤ ਭਰ ਖਲੋ ਖਲੋ ਕੇ, ਆਹ ਸਾਰੇ ਅੰਕਲ ਹੋਣੀ ਸਾਰੇ, ਆਹ ਜਿੰਨੇ ਵੀ ਮੇਰੇ ਨਾਲ ਦੇ ਸਾਰੇ ਜਣੇ ਖਲੋਤੇ, 2-2 ਵਜੇ ਖਲੋ ਕੇ ਤਾਰਾਂ ਦਾ ਠੀਕ ਕਰਾਉਂਦੇ ਰਹੇ ਆ। ਤੇ ਫਿਰ ਮੈਂ ਇਸ ਐਮਪੀ ਸਰਦਾਰ ਗੁਰਜੀਤ ਸਿੰਘ ਔਜਲੇ ਦਾ ਜਿਹਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਆਹ ਸਾਰਾ, ਮੈਂ ਉਹਨਾਂ ਦੇ ਪੱਖ ਰੱਖੇ ਵੀ ਮੇਰੀਆਂ ਆਹ ਮੁਸੀਬਤਾਂ ਹੈਗੀਆਂ, ਤੁਸੀਂ ਇਹਨਾਂ ਦਾ ਹੱਲ ਕਰਕੇ ਦਿਓ। ਤੇ ਉਸ ਤੋਂ ਬਾਅਦ ਫਿਰ ਆਹ ਪਹਿਲੇ ਤਾਰ ਇੱਥੇ ਪਈ ਸੀ 30 mm ਦੀ, ਤੇ ਹੁਣ ਸਾਰੀ ਉਹ ਉੱਤੇ ਮੋਟੀ ਸਾਰੀ ਤਾਰ 50 mm ਦੀ ਪਈ ਹੈ। ਤੇ ਹੁਣ ਮੈਨੂੰ ਲੱਗਦਾ ਵੀ ਹੁਣ ਗਰਮੀਆਂ ਦੇ ਵਿੱਚ ਕੋਈ ਸਮੱਸਿਆ ਨਹੀਂ ਆਊਗੀ ਇਸ ਚੀਜ਼ ਪ੍ਰਤੀ।
ਸੋ ਹੋਰ ਜਿਹੜੀ ਗੱਲ ਕਹੀ ਹੈ, ਸੀਵਰੇਜ ਨੂੰ ਲੈ ਕੇ ਵੀ ਬੜੀ ਦਿੱਕਤ ਸੀਗੀ।
ਸੀਵਰੇਜ ਨੂੰ ਲੈ ਕੇ ਇੱਥੇ ਆਹ ਵੀ ਸਾਰਾ ਇੱਥੋਂ ਜਾਮ ਹੋਇਆ ਸੀਗਾ, ਫਿਰ ਇੱਥੇ ਪ੍ਰੈਸ਼ਰ ਮਸ਼ੀਨ ਮੰਗਵਾਈ ਤੇ ਹੁਣ ਮੈਂ ਥੋੜੇ ਦਿਨਾਂ ਦੇ ਵਿੱਚ ਇੱਕ ਸੱਕਰ ਮਸ਼ੀਨ ਵੀ ਇੱਥੇ ਮੰਗਵਾਉਣ ਜਾ ਰਿਹਾ। ਢੱਕਣ ਵੀ ਸਾਰੇ ਇੱਥੇ ਟੁੱਟੇ, ਸਾਰੇ ਚੇਂਜ ਕਰਾਏ ਸੀ।
ਹੋਰ ਕਿਹੜੇ ਕਿਹੜੇ ਕੰਮ ਹੈ? ਕਿਉਂਕਿ ਕਾਉਂਸਲਰ ਦਾ ਕੰਮ ਹੁੰਦਾ ਵਾ ਇਹ ਡਿਵੈਲਪਮੈਂਟ ਕਰਨੀ ਹੈ, ਸਾਰੇ ਕੰਮ ਕਰਨਾ, ਲੇਕਿਨ ਤੁਸੀਂ ਆਪਣੇ ਲੈਵਲ ਤੇ ਕੰਮ ਕਰ ਰਹੇ ਹੋ, ਕਿਉਂ?
3 ਸਾਲ ਹੋ ਗਏ, ਇੱਥੇ ਹੋਇਆ ਹੀ ਕੱਖ ਨਹੀਂ।
ਕਿਉਂਕਿ ਝਾੜੂ ਦੀ ਸਰਕਾਰ ਆਏ ਨੂੰ 3 ਸਾਲ ਹੋ ਚੁੱਕੇ ਤਕਰੀਬਨ ਤਕਰੀਬਨ, ਤੇ ਇੱਥੋਂ ਦੇ ਕਿਸੇ ਨੇ ਇੱਕ ਲਾਈਟ ਵੀ ਨਹੀਂ ਇੱਥੇ ਲਵਾਈ। ਬਾਕੀ ਦੇ ਸੜਕਾਂ ਦਾ ਵੇਖੋ, ਸੜਕਾਂ ਦੇ ਬੜੀ ਦੂਰ ਦੀਆਂ ਗੱਲ ਹੋ ਜਾਂਦੀ ਹੈ, ਕਿਸੇ ਨੇ ਇੱਥੇ ਇੱਕ ਲਾਈਟ ਵੀ ਨਹੀਂ ਲਵਾਈ। ਔਰ ਇੱਥੇ ਦੇ ਜਿਹੜੇ ਨੁਮਾਇੰਦੇ ਨੇ, ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, ਔਰ ਇੱਕ ਝਾੜੂ ਦਾ ਐਮਐਲਏ ਇੱਥੇ ਇੱਕ ਵਾਰੀ ਗੇੜਾ ਤੱਕ ਨਹੀਂ ਮਾਰ ਕੇ ਗਿਆ।
ਨੁਮਾਇੰਦੇ ਦੇ 40-50 ਸਾਲ ਤੋਂ ਵੀ ਵੱਧ ਨੇ, ਤੁਸੀਂ ਕਿੰਨੀ ਸਾਲ, ਤੁਹਾਡੀ ਕਿੰਨੀ ਉਮਰ ਹੈ?
ਮੇਰੀ 17।
ਸੋ ਭਾਜੀ 17 ਸਾਲ, ਲੇਕਿਨ ਕੰਮ ਵੱਡੇ।
ਇਹਦੇ ਛੋਟੇ ਦੀ ਪ੍ਰੇਰਨਾ ਸਦਕੇ ਹੀ ਆ ਜਿਹੜੇ ਮਾੜੇ ਮੋੜ ਹੋਏ ਨੇ, ਤੇ ਉਹ ਵੇਖ ਲਓ ਕਿੰਨੇ ਕਿੰਨੇ ਖੱਡੇ ਆ। ਐਮਐਲਏ ਜਦੋਂ ਦਾ ਬਣ ਕੇ ਗਿਆ, ਉਦੋਂ ਦਾ ਇੱਕ ਫੇਰਾ ਨਹੀਂ ਮਾਰਿਆ ਉਹਨੇ।
ਕਹਿੰਦੇ ਇਸ ਉਮਰੇ ਲੋਕੀ ਮਜ਼ਾਕ ਉਡਾਉਂਦੇ, ਪਰ ਇਹ ਮਜ਼ਾਕ ਨੂੰ ਸੱਚ 'ਚ ਬਦਲਣ ਡਿਆ, ਕੰਮ ਕਰਕੇ ਦਿਖਾਣ ਡਿਆ।
ਇਹ ਤੁਹਾਡੇ ਸਾਹਮਣੇ ਹੀ ਆ।
ਪਰ ਅਸੀਂ ਤੇ ਐਮਐਲਏ ਨੂੰ ਆਪ ਸਾਰੇ ਮਹੱਲੇ ਨੇ ਜਿਤਾਇਆ ਸੀ ਇੱਥੋਂ ਕਿ ਕੋਈ ਇਹਨਾਂ ਦੇ ਪੋਲਿੰਗ ਬੂਥ ਤੇ ਇੱਕ ਕੋਈ ਬੰਦਾ ਹੀ ਨਹੀਂ ਆਇਆ ਤੇ ਸਾਰਿਆਂ ਜਿਤਾ ਕੇ ਭੇਜਿਆ, ਪਰ ਅੱਜ ਤੱਕ ਉਹਨਾਂ ਨੇ ਸਾਡਾ ਪਤਾ ਹੀ ਨਹੀਂ ਲਿਆ ਵੀ ਤੁਸੀਂ ਕਿੱਥੇ ਰਹਿੰਦੇ।
ਗੁਰੂ ਅਰਜਨ ਦੇਵ ਨਗਰ ਦਾ ਪਤਾ ਹੀ ਨਹੀਂ ਉਹਨੂੰ?
ਨਹੀਂ ਪਤਾ।
ਸੋ ਬਿਲਕੁਲ ਇੱਥੇ ਹੋਰ ਅੰਕਲ ਜੀ, ਕੀ ਨਾਂ ਹੈ ਤੁਹਾਡਾ ਜੀ?
ਓਂਕਾਰ ਨਾਥ।
ਸੋ ਓਂਕਾਰ ਜੀ, ਬਿਲਕੁਲ ਇਹ ਛੋਟਾ ਜਿਹਾ ਬੱਚਾ ਹੈ, ਤੁਹਾਡਾ ਬਿਲਕੁਲ ਪੋਤਿਆਂ ਵਰਗਾ ਹੈ, ਕੰਮ ਕਰਨ ਡਿਆ ਵੱਡੇ ਵੱਡੇ।
ਹਾਂਜੀ ਹਾਂਜੀ, ਬਹੁਤ ਅੱਛੇ ਕੰਮ ਕਰ ਰਿਹਾ ਜੀ, ਕਿਉਂਕਿ ਮੈਂ ਤੇ ਆਪ ਇਹਨੂੰ ਕਈ ਵਾਰੀ ਕਹਿੰਦਾ, ਯਾਰ ਤੁਹਾਡੇ ਅੰਦਰ ਐਨਰਜੀ ਵੀ ਹੈ ਤੇ ਐਜੂਕੇਸ਼ਨ ਵੀ ਹੈ, ਤੁਸੀਂ ਹਰ ਬੰਦੇ ਨਾਲ ਹੁਣੇ ਹੀ ਖੁੱਲ੍ਹ ਕੇ ਗੱਲਾਂ ਕਰਨ ਡਏ ਹੋ ਤੇ ਤੁਸੀਂ ਅੱਗੇ ਵੀ ਵਧੋਗੇ ਤੇ ਇਹਨਾਂ ਸਾਰੇ ਕੰਮਾਂ ਨੂੰ ਤੁਸੀਂ ਕਰਾਉਂਦੇ ਜਾਓ ਤੇ ਇੱਕ ਲਾਈਨ ਆਪਣੀ ਫੜ ਲਓ ਤੇ ਅੱਗੇ ਅਸੀਂ ਤੇ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਹੀ ਸ਼ਾਇਦ ਸਾਡੇ ਲੀਡ ਕਰਨ ਜੀ।
ਸੋ ਬਿਲਕੁਲ ਇਸ ਉਮਰੇ ਲੋਕੀ ਭਟਕ ਜਾਂਦੇ, ਬੱਚੇ ਭਟਕ ਜਾਂਦੇ, ਲੇਕਿਨ ਇਹਦਾ ਕੰਮ ਜਿਹੜਾ ਇਹਨੂੰ ਦੱਸਦਾ ਵਾ ਕਿ ਕਿੱਥੇ ਜਾਣਾ।
ਸਾਰਿਆਂ ਦਾ ਬਹੁਤ ਬਹੁਤ ਪਹਿਲਾਂ ਧੰਨਵਾਦ ਤੁਹਾਡਾ ਵੀ, ਜਿਸ ਤਰ੍ਹਾਂ ਸਾਰੇ ਮੁਹੱਲਾ ਵਾਸੀਆਂ ਨੇ ਪ੍ਰੋਬਲਮ ਦੱਸਤੀ, ਕੀ ਕੀਤਾ। ਵਾਕਈ ਇਹ ਬਹੁਤ ਬੁਰਾ ਹਾਲ ਸੀ ਬਿਜਲੀ ਦਾ। ਅੱਧੀ ਰਾਤੀ ਦੂਜੇ ਘਰਾਂ 'ਚ ਜਾ ਕੇ ਬਿਜਲੀ ਵਾਲਿਆਂ ਕੋਲ ਕੋਈ ਪੌੜੀ ਵੀ ਨਹੀਂ ਹੁੰਦੀ, ਦੂਜੇ ਘਰ ਨੂੰ ਉਠਾਉਣਾ, ਮਹਾਰਾਜ ਸਾਨੂੰ ਪੌੜੀ ਦਿਓ, ਬਿਜਲੀ ਠੀਕ ਕਰਾਉਣੀ ਹੈ। ਆਹ ਢੱਕਣ ਮੇਨ ਚੌਂਕ 'ਚ ਹੈਗਾ ਸੀ, ਭਾਵੇਂ ਗੱਡੀ ਵਿੱਚ ਡਿੱਗ ਪਏ, ਇੰਨਾ ਸੜਕ ਤੁਹਾਡੇ ਸਾਹਮਣੇ ਵਗਦੀ ਪਈ ਹੈ ਤੇ ਇਹਨੇ ਮੁੰਡੇ ਨੇ ਕਰਾਇਆ। ਅੱਜ ਦੀ ਡੇਟ 'ਚ ਕੋਈ ਛੋਟਾ ਜਿਹਾ ਬੱਚਾ, ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ ਦੀ ਡੇਟ 'ਚ ਇਹ ਮੁੰਡੇ ਸਾਰੇ ਨਸ਼ਿਆਂ 'ਚ ਵੜੇ ਹੋਏ ਨੇ। ਇਹ ਇੱਕ ਸਮਾਜ ਸੇਵਾ 'ਚ ਲੱਗਾ। ਅਸੀਂ ਇਹਨੂੰ ਆਸ਼ੀਰਵਾਦ ਦਿੰਦੇ ਹਾਂ, ਪਰਮਾਤਮਾ ਨੂੰ ਸੱਦ ਬੁੱਧੀ ਦੇਵੇ, ਹਿੰਮਤ ਦੇਵੇ, ਇੱਦਾਂ ਹੀ ਸਮਾਜ ਦੇ ਕੰਮ ਅੱਗੇ ਲੱਗ ਕੇ ਕਰਦਾ ਰਹੇ ਤੇ ਬਸ ਸਾਡਾ ਆਸ਼ੀਰਵਾਦ।
ਇਸ ਉਮਰੇ ਦੇ ਜਿਹੜੇ ਮੁੰਡੇ ਹੈਗੇ, ਜਿਹੜੇ ਬੱਚੇ, ਉਹਨਾਂ ਲਈ ਕੀ ਇੱਕ ਮਿਸਾਲ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ?
ਇਹ ਉਹਨਾਂ ਦਾ ਸਮਝ ਲਓ ਟਾਰਚ ਬੀਅਰਰ ਹੀ ਹੈ, ਉਹਨਾਂ ਦਾ ਮਾਰਗਦਰਸ਼ਨ, ਇਹਨੂੰ ਵੇਖ ਕੇ ਉਹਨਾਂ ਨੂੰ ਵੀ ਹਿੰਮਤ ਆਏਗੀ ਕਿ ਅਸੀਂ ਕਿਹੜੇ ਕੰਮਾਂ 'ਚ ਪਏ ਆ, ਛੋਟਾ ਜਿਹਾ ਬੱਚਾ ਕਰ ਸਕਦਾ, ਅਸੀਂ ਵੀ ਇਹਦੇ ਨਾਲ ਸਾਥ ਦਈਏ ਤੇ ਸਮਾਜ ਦੇ ਭਲਾਈ ਲਈ ਕੰਮ ਕਰੀਏ, ਜਿਹਦੇ ਨਾਲ ਸਾਰਿਆਂ ਨੂੰ ਫਾਇਦਾ ਹੋਵੇ, ਸਾਰੇ ਠੀਕ ਰਹਿਣ।
ਸੋ ਭਾਜੀ, ਤੁਹਾਡਾ ਛੋਟਾ ਭਰਾ ਲੇਕਿਨ ਕੰਮ ਵੱਡੇ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਬਹੁਤ ਖੁਸ਼ ਹਾਂ ਕਿ ਆਪਣਾ ਗੈਰੀ ਵੀਰ ਆਪਣੇ ਨਾਲ ਸਾਰੇ ਖਲੋਤੇ ਆਪਣੇ ਨਾਲ, ਠੀਕ ਹੈ, ਬਹੁਤ ਵਧੀਆ ਕੰਮ ਕਰ ਰਿਹਾ। ਅੱਜ ਤੋਂ 3 ਸਾਲ ਪਹਿਲਾਂ ਸ਼ਾਇਦ ਸਰਕਾਰ ਆਈ ਇਹਨਾਂ ਦੀ, ਐਮਐਲਏ ਦੀ, ਡਾਕਟਰ ਜਸਬੀਰ ਦੀ, 54 ਨੰਬਰ ਵਾਰਡ 'ਚ 150 ਬੰਦੇ ਦੀ ਮੀਟਿੰਗ ਕੀਤੀ। ਦਿਲਬਾਗ ਭਾਜੀ ਪਹਿਲੇ ਨੰਬਰ ਤੇ ਮੇਰੇ ਨਾਲ ਸੀ। ਆਇਓ ਦਿਲਬਾਗ ਭਾਜੀ, ਇਹ ਭਾਸਕਰ ਜੀ, ਆਪਣੇ ਸਾਰੇ ਵੀਰ ਆਪਣੇ ਨਾਲ ਖਲੋਤੇ ਸੀ। ਆ ਮੈਂ ਘਰ ਦੇ ਬਾਹਰ 150 ਬੰਦੇ ਦੀ ਮੀਟਿੰਗ ਕਰਾਈ। ਮੈਨੂੰ 54 ਨੰਬਰ ਵਾਰਡ ਦਾ ਵਿੰਗ ਪ੍ਰਧਾਨ ਮਤਲਬ ਕਿ ਨਿਯੁਕਤ ਕਰਕੇ ਗਏ। ਮੇਰੇ ਕੋਲ ਪੱਤਰ ਵੀ ਪਿਆ ਵਾ, ਮੈਂ ਚਾਹਾਂ ਵੀਡੀਓ ਵੀ ਪਈ ਆ ਮੇਰੇ ਕੋਲ, ਸਭ ਕੁਝ ਹੈ ਸਬੂਤ ਆਪਣੇ ਕੋਲ। ਉਸ ਤੋਂ ਬਾਅਦ ਇੱਕ ਵਾਰੀ ਨਹੀਂ ਮਹੱਲੇ 'ਚ ਵੜੇ। ਉਹ ਭਾਈ, ਆਪਾਂ ਨੂੰ ਪ੍ਰਧਾਨਗੀ ਦੀ ਲੋੜ ਨਹੀਂ ਹੈ, ਆਪਾਂ ਨੂੰ ਲੋੜ ਹੈ ਕਿ ਸਾਡੇ ਕੰਮ ਹੋਣ। ਕਿਹੜਾ ਕੰਮ ਕੀਤਾ ਇਹਨਾਂ ਨੇ, ਦੱਸਿਓ ਮੈਨੂੰ ਪਤਾ ਲੱਗੇ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ, ਨਾ ਤਾਰਾਂ, ਫੋਨ ਨਹੀਂ ਚੁੱਕਦੇ, ਅਗਲੇ ਨੰਬਰ ਚੇਂਜ ਕਰਤੇ। ਆ ਜਿੱਦਣ ਇਹਨਾਂ ਦੀ ਰੈਲੀ ਕਰਾਈ, ਉਹ ਤੋਂ ਇੱਕ ਦਿਨ ਪਹਿਲਾਂ ਜਸਬੀਰ ਜੀ ਨੇ ਖੁਦ ਫੋਨ ਕੀਤਾ, ਪੀਏ ਨੇ ਖੁਦ ਫੋਨ ਕੀਤਾ ਕਿ ਮੀਟਿੰਗਾਂ ਰਖਾਓ। ਜਿੱਤਣ ਤੋਂ 4 ਦਿਨ ਪਹਿਲਾਂ ਦੀ ਗੱਲ ਕਰ ਰਿਹਾ। ਉਸ ਤੋਂ ਬਾਅਦ ਭਾਜੀ ਨੰਬਰ ਚੇਂਜ, ਸਾਰਾ ਕੁਝ ਚੇਂਜ। ਐਦਾਂ ਨਹੀਂ ਹੁੰਦਾ ਭਾਜੀ। ਤੇ ਬਾਕੀ ਰਹੀ ਗੱਲ ਹੋਰ ਵੀ, ਆਪਾਂ ਖਫਾ ਰਾਜ ਕੁਮਾਰ ਵੇਰਕਾ ਤੋਂ ਵੀ ਜੇ, ਉਹ ਵੀ ਨਹੀਂ ਜੇ ਵੜੇ ਮਹੱਲੇ।
ਖੁਸ਼ ਕਿਹਦੇ ਕੋਲ?
ਆਪਾਂ ਖੁਸ਼ ਵੀਰ ਤੋਂ ਆ, ਜਿਹੜਾ ਸਾਡਾ ਕੰਮ ਕਰਾਏਗਾ। ਜਿਹੜਾ ਵੇਖੋ, ਆਪਾਂ ਨੂੰ ਵੇਖੋ, ਸਾਡੀਆਂ ਮੁਸੀਬਤਾਂ ਕੀ ਹੈ? ਮੁਸੀਬਤ ਇਹ ਵਾ, ਸੀਵਰ ਭਰ ਜਾਂਦੇ, ਠੀਕ ਆ, ਇੰਨਾ ਪੋਸ਼ ਏਰੀਆ, ਇੱਥੇ ਜਾ ਕੇ ਜਿਹੜੇ 50,000 ਰੁਪਏ ਨੂੰ ਗਜ ਆ, ਮੈਨੂੰ ਤੇ ਆ ਲੱਗਦਾ ਜਿੱਦਾਂ ਕੀ ਮਤਲਬ ਕਿ ਇਹ 10,000 ਗਜ।
ਬਿਲਕੁਲ, ਬਿਲਕੁਲ। ਗੈਰੀ ਜੀ, ਗੈਰੀ ਸੰਧੂ ਦੇ ਗਾਣਿਆਂ ਵੱਲ ਜਾਂਦੇ, ਲੇਕਿਨ ਤੁਹਾਡੇ ਨਾਲ ਇੰਨੇ ਸਿਆਣੇ ਖਲੋਤੇ ਨੇ।
ਮੈਂ ਇਹਨਾਂ ਕਰਕੇ ਆ ਜੋ ਵੀ, ਪਰ ਹੁਣ ਜੋ ਅੱਗੇ ਮੈਂ ਸਟੈਪ ਚੱਕਣ ਜਾ ਰਿਹਾ ਕਿ ਹੁਣ ਮੇਰਾ ਅਗਲਾ ਕੰਮ ਇਹ ਹੈਗਾ ਵੀ ਸੜਕਾਂ ਦਾ, ਹੁਣ ਅਗਲਾ ਕੰਮ ਹੋਊਗਾ ਸੜਕਾਂ ਦਾ, ਤੇ ਹੋਰ ਵੀ ਬਥੇਰੇ ਇੱਥੇ ਕੀ ਕਹਿੰਦੇ ਆ, ਆਪਾਂ ਪੌਦੇ ਲਵਾਵਾਂਗੇ।
ਕਾਉਂਸਲਰ ਵੀ ਇੱਥੇ ਪਹਿਲਾਂ ਵੀ ਰਹੇ ਜੇ, ਪਹਿਲਾਂ ਬੀਜੇਪੀ ਤੋਂ ਵੀ ਰਹੇ, ਕਾਂਗਰਸ ਦੇ ਵੀ ਰਹੇ ਆ। ਸੋ ਹੁਣ ਫਿਰ ਕਾਂਗਰਸ ਤੋਂ ਨੇ, ਨਵੇਂ ਆਏ ਨੇ, ਲੇਕਿਨ ਉਹਨਾਂ ਨੂੰ ਤਜਰਬਾ ਬੜਾ, ਕਿ ਉਹ ਹਲੇ ਤੱਕ ਇਲਾਕੇ ਦੇ ਵਿੱਚ ਕੰਮ ਨੂੰ ਲੈ ਕੇ, ਡਿਵੈਲਪਮੈਂਟ ਨੂੰ ਲੈ ਕੇ ਕੋਈ ਗੱਲ ਨਹੀਂ ਕੀਤੀ?
ਨਹੀਂ ਜੀ, ਕੁੱਖ ਨਹੀਂ ਕੀਤਾ, ਕੁਛ ਨਹੀਂ ਕੀਤਾ। ਇੱਕ ਮੈਂ ਕਹਿੰਦਾ ਝਾੜੂ ਤੱਕ ਨਹੀਂ ਫਿਰਾਇਆ।
ਸਰਕਾਰ ਤੇ ਝਾੜੂ ਦੀ ਹੈ।
ਹੁਣ ਇਹਨਾਂ ਨੂੰ ਫਿਰ ਜਾਣਾ 27 ਦੀ ਇਲੈਕਸ਼ਨਾਂ 'ਚ, ਵੇਖ ਹੀ ਲਿਓ ਕੀ ਹੋਣਾ।
ਸਪੋਰਟ ਕਿਹਨੇ ਕੀਤੀ ਆ ਤੁਹਾਡੀ? ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰਾਉਣ, ਕੋਈ ਨਾ ਕੋਈ ਸਪੋਰਟ ਤੇ ਵੀ ਤਾਂ ਹੋਣਾ ਤੁਹਾਡੇ।
ਮੇਰੇ ਸਰਦਾਰ ਐਮਪੀ ਗੁਰਜੀਤ ਸਿੰਘ ਔਜਲਾ ਤੇ ਉਹਨਾਂ ਦੇ ਛੋਟੇ ਬ੍ਰਦਰ ਸਰਪੰਚ ਸਰਦਾਰ ਸੁਖਰਾਜ ਸਿੰਘ ਜੀ ਰੰਧਾਵਾ ਜੀ ਨੇ ਮੇਰੇ ਨਾਲ ਸਾਰਾ ਕੰਮ ਕੀਤਾ।
ਸੋ ਭਾਜੀ, ਕੀ ਕਹਿਣਾ ਚਾਹੋਗੇ ਇੱਕ ਇਸ ਬੱਚੇ ਦੇ ਕੰਮ ਨੂੰ ਲੈ ਕੇ?
ਭਾਈ ਦੇਖੋ, ਜਿਹੜੇ ਕੰਮ ਇਸ ਮੁੰਡੇ ਨੇ ਇਸ ਉਮਰ ਦੇ ਵਿੱਚ ਕਰ ਦਿੱਤੇ ਨੇ, ਇੱਥੇ ਬਹੁਤ ਲੀਡਰ ਆਏ ਨੇ, ਬਹੁਤ ਲੀਡਰ ਗਏ ਨੇ, ਅਸੀਂ ਇਹੋ ਜਿਹੇ ਕੰਮ ਕਦੀ ਵੇਖੇ ਨਹੀਂ ਜਿਹੜੇ ਇਸ ਮੁੰਡੇ ਨੇ ਕਰ ਦਿੱਤੇ ਨੇ। ਅਸੀਂ ਇਹਦਾ thank you ਕਰਦੇ ਹਾਂ, ਬਹੁਤ ਜ਼ਿਆਦਾ thank you ਕਰਦੇ ਹਾਂ। ਰਾਤ ਰਾਤ ਲੋਕੀ ਪੌੜੀਆਂ ਫੜ ਫੜ ਕੇ ਜਾਂਦੇ ਆ ਜਦੋਂ ਲਾਈਟ ਖਰਾਬ ਹੁੰਦੀ ਆ। ਇਸ ਮੁੰਡੇ ਦੇ ਕਰਕੇ ਇੱਥੇ ਅੱਜ ਖੰਭੇ ਵੀ ਨਵੇਂ ਲੱਗੇ ਨੇ, ਤਾਰਾਂ ਵੀ ਨਵੀਆਂ ਪਈਆਂ ਔਰ ਡਬਲ ਪਈਆਂ ਨੇ, ਔਰ ਅਸੀਂ ਇਹਦਾ thank you ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ
ਇਹ ਕਿਹੜੀ ਪੌੜੀਆਂ ਚੜ੍ਹ ਰਿਹਾ ਤਰੱਕੀ ਦੀ?
ਦੇਖੋ, ਪੌੜੀਆਂ ਜਿਹੜੀਆਂ ਵੀ ਚੜ੍ਹਦਾ ਪਿਆ, ਪਰ ਅਸੀਂ ਇਹਦੇ ਨਾਲ ਸਾਥ ਦਿੰਦੇ ਹਾਂ। ਅਸੀਂ ਬਾਕੀਆਂ ਵੀ ਪਾਰਟੀਆਂ ਦਾ ਸਾਥ ਦਿੱਤਾ ਸੀ, ਐਸੀ ਗੱਲ ਨਹੀਂ ਕਿ ਬਾਕੀ ਪਾਰਟੀਆਂ ਦਾ ਸਾਥ ਨਹੀਂ ਦਿੱਤਾ ਸੀਗਾ, ਪਰ ਕਿਸੇ ਨੇ ਵੀ ਇਸ ਮਹੱਲੇ ਦੀ ਕੋਈ ਬਾਂਹ ਨਹੀਂ ਫੜੀ ਅੱਜ ਤੱਕ। ਮੇਨ ਮੁੱਦਾ ਡਿਵੈਲਪਮੈਂਟ ਦਾ। ਤੁਸੀਂ ਇੱਥੇ ਆ ਕੇ ਗਲੀ ਗਲੀ ਆ ਕੇ ਵੇਖ ਲਓ, ਇੱਥੇ ਕੋਈ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਹੈ। ਸਾਰੇ ਕਿਤੇ ਕਦੇ ਖਿਲਾਰਾ ਪਿਆ, ਕਦੇ ਕੁਛ ਹੋਇਆ ਪਿਆ ਵਾ। ਜੋ ਕੰਮ ਇਸ ਮੁੰਡੇ ਨੇ ਕਰ ਦਿੱਤੇ ਨੇ, ਉਹ ਪਿਛਲੀਆਂ ਸਰਕਾਰਾਂ ਦੇ ਕਿਸੇ ਵੀ ਨੁਮਾਇੰਦੇ ਨੇ ਅੱਜ ਤੱਕ ਉਹ ਕੰਮ ਨਹੀਂ ਕੀਤੇ ਜੋ ਕੰਮ ਇਸ ਮੁੰਡੇ ਨੇ ਕੀਤੇ ਨੇ। ਅਸੀਂ ਇਹਦਾ ਧੰਨਵਾਦੀ ਹਾਂ।
ਸੋ ਬਿਲਕੁਲ, ਨਾ ਕੋਈ ਕਾਉਂਸਲਰ, ਨਾ ਕੋਈ ਐਮਐਲਏ, ਨਾ ਕੋਈ ਐਮਪੀ, ਲੇਕਿਨ ਐਮਪੀ ਦੀ ਸਪੋਰਟ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਮੈਂਬਰ ਪਾਰਲੀਮੈਂਟ ਹੈਗੇ ਅੰਮ੍ਰਿਤਸਰ ਤੋਂ, ਉਹਨਾਂ ਦੀ ਸਪੋਰਟ ਸਦਕਾ ਜਿਹੜਾ ਵਾ ਬਿਲਕੁਲ ਜਿਹੜਾ ਜਸਪ੍ਰੀਤ ਸਿੰਘ ਗੈਰੀ, ਜਿਹੜਾ ਕਿ ਲਗਾਤਾਰ ਆਪਣੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਕਰ ਰਿਹਾ ਔਰ ਲੋਕਾਂ ਦੇ ਲਈ ਇੱਕ ਮਿਸਾਲ ਪੈਦਾ ਕਰ ਰਿਹਾ। ਇਸ ਉਮਰੇ ਦੇ ਜਿਹੜੇ ਲੋਕ ਹੈਗੇ, ਕਿਉਂਕਿ ਜੇ ਮੈਂ ਗੱਲ ਕਰਾਂਗਾ ਪੰਜਾਬੀ ਦੇ ਵੀ ਹਾਲੇ ਬਾਲਿਗ ਵੀ ਨਹੀਂ ਹੈ, 17 ਸਾਲ ਦੀ ਉਮਰ ਕੁਛ ਉਮਰ ਨਹੀਂ ਹੁੰਦੀ, ਇਹ ਉਮਰ ਹੁੰਦੀ ਹੈ ਖੇਡਾਂ ਦੀਆਂ, ਬਿਲਕੁਲ ਇੰਜੋਏ ਕਰਨ ਦੀ, ਲੇਕਿਨ ਲੋਕਾਂ ਦੇ ਕੰਮ ਨੂੰ ਸਮਝ ਕੇ ਜਿਹੜੇ ਐਡੇ ਐਡੇ ਵੱਡੇ ਜਿਹੜੇ ਕੰਮ ਹੈਗੇ, ਕਿਉਂਕਿ ਹਾਈ ਐਕਸਟੈਂਸ਼ਨ ਜਿਹੜੀ ਤਾਰਾਂ ਹੈਗੀਆਂ ਵਾ, ਇਹ ਕੋਈ ਛੋਟਾ ਕੰਮ ਨਹੀਂ ਹੁੰਦਾ ਵਾ, ਇਹ ਬਹੁਤ ਵੱਡਾ ਕੰਮ ਹੁੰਦਾ। ਇਹਦੇ ਲਈ ਕਾਫੀ ਜਿਹੜੀ ਆ ਫਾਰਮੈਲਿਟੀਜ਼ ਹੁੰਦੀਆਂ, ਲੇਕਿਨ ਇਸ ਜਿਹੜੇ ਜਸਪ੍ਰੀਤ ਸਿੰਘ ਨੇ ਕਰਕੇ ਦਿਖਾਇਆ, ਉਸ ਦੇ ਨਾਲ ਨਾਲ ਸੀਵਰੇਜ ਦਾ ਕੰਮ, ਗੰਦਗੀ ਜਿਹੜੀ ਆ ਬਿਲਕੁਲ ਇੱਥੇ ਕੂੜੇ ਦੇ ਜਿਹੜੀ ਸਭ ਤੋਂ ਵੱਡੀ ਲਿਫਟਿੰਗ ਦੀ ਪ੍ਰੋਬਲਮ ਹੈਗੀ ਹੈ, ਜਿਹੜੀ ਕਿ ਲਗਾਤਾਰ ਪੂਰੇ ਸ਼ਹਿਰ ਦੇ ਵਿੱਚ, ਉਸ ਨੂੰ ਲੈ ਕੇ ਵੀ ਲਗਾਤਾਰ, ਔਰ ਸੜਕਾਂ ਜਿਹੜੀਆਂ ਹੈਗੀਆਂ ਵਾ। ਸੋ ਡਿਵੈਲਪਮੈਂਟ ਇਹੀ ਹੁੰਦੀ ਹੈ ਜਿਹੜੇ ਕਿ ਬਿਲਕੁਲ ਇਸ ਤਰ੍ਹਾਂ ਦੇ ਕੰਮ ਜਿਹੜੇ ਹੁੰਦੇ ਡਿਵੈਲਪਮੈਂਟ। ਸੋ ਇਹ ਡਿਵੈਲਪਮੈਂਟ ਹੁੰਦੀ ਹੈ ਸਰਕਾਰਾਂ ਦੇ ਨੁਮਾਇੰਦਿਆਂ ਦੀ। ਫਿਲਹਾਲ ਜਸਪ੍ਰੀਤ ਸਿੰਘ ਜਿਹੜਾ ਗੈਰੀ ਉਹ ਕਰ ਰਿਹਾ।